ਹਾਂਜੀ। ਜਿੱਤਾਂ ਉਹਦੇ ਪੈਰਾਂ ਵਿੱਚ ਡਿੱਗ ਪੈਂਦੀਆਂ ਸੀ। ਸਰਦਾਰ ਹਰੀ ਸਿੰਘ ਨਲੂਏ ਨੂੰ ਅਕਾਲ ਪੁਰਖ ਨੇ ਧੁਰੋਂ ਹੀ ਨਵਾਜ ਕੇ ਭੇਜਿਆ ਸੀ। ਕਿਸੇ ਵੀ ਦੁਸ਼ਮਣ ਦੇ ਹੋਏ ਜਦੋਂ ਪਿਸ਼ੌਰ ਦੇ ਲਾਗੇ ਪਹੁੰਚੇ ਨੇ ਤਾਂ ਉਧਰ ਦੋਸਤ ਮੁਹੰਮਦ ਖਾਂ, ਅਫਗਾਨਿਸਤਾਨ ਦਾ ਬਾਦਸ਼ਾਹ, ਉਹ ਸਿੰਘਾਂ ਦੇ ਨਾਲ ਲੜਨ ਵਾਸਤੇ ਆਪਣਾ ਨਾਲ ਲਸ਼ਕਰ ਲੈ ਕੇ ਪਿਸ਼ੌਰ ਦੇ ਕਰਕੇ ਦਸ਼ਮੇਸ਼ ਪਿਤਾ ਨੂੰ ਯਾਦ ਉਹਨਾਂ ਸ਼ੇਰਾਂ ਨੇ ਇਹੋ ਜਿਹੀਆਂ ਤੇਗਾਂ ਵਾਹੀਆਂ ਇਤਿਹਾਸ ਕੀਤਾ।
ਬਹੁਤ ਬਹੁਤ ਧੰਨਵਾਦ ਜੀ। ਅੱਜ ਪਿੰਡ ਸਲੇਮਪੁਰ ਸੇਖਾਂ ਦੇ ਵਿੱਚ ਇੱਕ ਸੌ ਪੱਚੀਵੀਂ ਜਿਹੜੀ ਬਰਸੀ ਹੈ ਬਾਬਾ ਬੁੱਧਨਾਥ ਜੀ ਦੀ ਮਨਾਈ ਜਾ ਰਹੀ ਹੈ। ਸਾਡੇ ਸਾਰੇ ਸਰਪੰਚ ਸਾਹਿਬ, ਸਾਡੀ ਸਾਰੀ ਜਿਹੜੀ ਟੀਮ ਹੈ, ਸੋਨੂ ਹਰੀ, ਹੋਰ ਕਾਕੇ ਹੋਰੀ, ਸਾਰੇ ਸਾਡੇ ਸਰਪੰਚ ਸਾਹਿਬ ਚੇਤਨ ਹਰੀ, ਕੁਲਦੀਪ ਹਰੀ, ਦੀਪ ਹਰੀ, ਸਾਰੇ ਜਿਹੜੇ ਉਹ ਨਾਲ ਨੇ ਸਾਰੇ ਅੱਜ ਹੋਰ ਵੀ ਸੰਗਤਾਂ ਨੇ। ਪਰ ਬੜੀ ਖੁਸ਼ੀ ਦੀ ਗੱਲ ਹੈ ਵੀ ਆਜ਼ਾਦੀ ਤੋਂ ਪਹਿਲਾਂ ਦਾ ਜਿਹੜਾ ਇਹ ਕਾਰਜ ਹੈ, ਬੜਾ ਸ਼ਰਧਾ ਤੇ ਸਤਿਕਾਰ ਦੇ ਨਾਲ ਜਿਹੜਾ ਇਹ ਦਿਹਾੜਾ ਜਿਹੜਾ ਮਨਾਇਆ ਜਾਂਦਾ। ਸੋ ਅੱਜ ਮੈਂ ਇੱਥੇ ਨਤਮਸਤਕ ਹੋਣ ਆਇਆ ਸੀ ਤੇ ਬਹੁਤ ਬਹੁਤ ਵਧਾਈਆਂ ਸਾਰੇ ਇਲਾਕਾ ਨਿਵਾਸੀਆਂ ਨੂੰ। ਸਲੇਮਪੁਰ ਸੇਖਾਂ ਦੀ ਜਿਹੜੀ ਸੰਗਤ ਹੈ, ਉਹ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਜਿਹੜੀ ਸੇਵਾ ਕਰਦੀ ਹੈ। ਸੋ ਲੰਗਰ ਦਾ ਵੀ ਪ੍ਰਬੰਧ ਕਰਦੇ ਨੇ, ਢਾਡੀ ਜਥੇ ਦਾ ਵੀ ਪ੍ਰਬੰਧ ਕਰਦੇ ਨੇ, ਗੁਰਬਾਣੀ ਦੇ ਨਾਲ ਲੋਕਾਂ ਨੂੰ ਜਿਹੜਾ ਉਹ ਜੋੜਦੇ ਨੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਲੇਮਪੁਰ ਸੇਖਾਂ, ਜਿਨ੍ਹਾਂ ਦੇ ਐਮਐਲਏ ਗੁਰਲਾਲ ਘਨੌਰ, ਉਹਨਾਂ ਦੇ ਸਹਿਯੋਗ ਨਾਲ ਸਾਰੀ ਪੰਚਾਇਤ ਸਲੇਮਪੁਰ ਸੇਖਾਂ ਦੀ, ਨਗਰ ਨਿਵਾਸੀ, ਨੌਜਵਾਨ ਸਭਾ, ਜਿਨ੍ਹਾਂ ਦੇ ਸਹਿਯੋਗ ਨਾਲ ਸੰਤ ਬਾਬਾ ਬੁੱਧਨਾਥ ਜੀ ਦੀ ਇੱਕ ਸੌ ਪੱਚੀਵੀਂ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ, ਜਿਨ੍ਹਾਂ ਵਿੱਚ ਬਹੁਤ ਹੀ ਤਗੜੇ ਤਗੜੇ ਰਾਗੀ ਢਾਡੀ ਜਥੇ ਪਿੰਡ ਸਲੇਮਪੁਰ ਸੇਖਾਂ ਦੀ ਕਮੇਟੀ, ਪੰਚਾਇਤ, ਨੌਜਵਾਨ ਸਭਾ ਰਲ ਕੇ ਵੱਡੇ ਤੋਂ ਵੱਡੇ ਢਾਡੀ ਜਥੇ ਬੁਲਾਉਂਦੇ ਹਨ, ਜੋ ਕਿ ਸਿੱਖਿਆ ਮਿਲੇ ਲੋਕ, ਗਰੀਬ ਜਨਤਾ ਜਿੰਨੇ ਵੀ ਸਾਰੇ ਇੱਕ ਗੁਰੂ ਦੇ ਲੜ ਦੇ ਨਾਲ ਲੱਗਣ। ਇਸ ਕਰਕੇ ਅਸੀਂ ਹਰ ਵਾਰ ਵਧੀਆ ਤੋਂ ਵਧੀਆ ਢਾਡੀ ਜਥੇ ਬੁਲਾਉਂਦੇ ਹਾਂ ਕਿ ਸਿੱਖ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ ਤੇ ਪੁਰਾਤਨ ਜੋ ਵੀ ਸੰਤ ਬਾਬਾ ਬੁੱਧਨਾਥ ਜੀ ਪਾਕਿਸਤਾਨ ਤੋਂ ਗੱਦੀ ਆਈ ਹੈ, ਜੋ ਕਿ ਹੁਣ ਹਰ ਸਾਲ ਦੀ ਤਰ੍ਹਾਂ ਇੱਥੇ ਧੂਮ ਧਾਮ ਨਾਲ ਮਨਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਬੋਧਨਾਥ ਜੀ ਦੀ ਇੱਕ ਸੌ ਪੱਚੀਵੀਂ ਬਰਸੀ ਪਿੰਡ ਸਲੇਮਪੁਰ ਸੇਖਾਂ ਦੀ ਸੰਗਤ ਨੇ, ਸਮੂਹ ਸਾਧ ਸੰਗਤ ਤੇ ਪਿੰਡ ਦੀ ਪੰਚਾਇਤ ਨੇ ਰਲ ਮਿਲ ਕੇ ਬਹੁਤ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਹੈ, ਜਿਹਦੇ ਵਿੱਚ ਸ਼ਿਰਕਤ ਕੀਤੀ ਐਮਐਲਏ ਹਲਕਾ ਘਨੌਰ ਗੁਰਲਾਲ ਜੀ ਨੇ ਤੇ ਬਹੁਤ ਢਾਡੀ ਜਥੇ ਤੇ ਹੋਰ ਪਿੰਡ ਦੀਆਂ ਸ਼ਖਸੀਅਤਾਂ ਵਿੱਚ ਸ਼ਾਮਲ ਹੋਈਆਂ ਹਨ।